ਅੱਜ ਸਾਡਾ ਸੈਕਿੰਡ ਡੇ ਸੀਗਾ। ਸੋ ਯੂਟਾ ਦੇ ਵਿੱਚ ਸਾਡਾ ਹੈਗਾ head office U S A ਦੇ ਵਿੱਚ, ਤੇ ਅੱਜ ਸਾਨੂੰ ਹੈੱਡ ਆਫਿਸ ਦਾ ਟੂਰ ਕਰਵਾਇਆ ਗਿਆ। ਇਹ ਹੈਗਾ ਜੀ ਸਾਰਾ ਜਿੱਥੇ ਕਿ ਮੈਨੂਫੈਕਚਰ ਹੁੰਦਾ ਆ ਸਾਰਾ ਸਮਾਨ, ਤੇ ਫਿਰ ਇਹਨਾਂ ਨੇ ਸਾਨੂੰ ਐਕਸਪਲੇਨ ਕੀਤਾ ਕਿ ਕਿੱਦਾਂ ਹਰ ਚੀਜ਼ ਨੂੰ ਪੈਕ ਕੀਤਾ ਜਾਂਦਾ ਆ। ਹੈਗੇ ਲਿਕੁਇਡ ਬਾਇਓਸੈਲ, ਜਿਹੜੇ ਕਿ ਇਦਾਂ ਕੰਟੇਨਰਸ ਦੇ ਵਿੱਚ ਹੁੰਦੇ ਆ, ਤਾਂ ਫਿਰ ਇਹਨਾਂ ਨੂੰ ਆਪਣੇ ਬੋਟਲਸ ਦੇ ਵਿੱਚ ਪੈਕ ਕੀਤਾ ਜਾਂਦਾ ਆ। ਤਾਂ ਫਿਰ ਸਾਨੂੰ ਦੱਸਿਆ ਕਿ ਹਰ ਚੀਜ਼ ਨੂੰ ਕਿੱਦਾਂ ਲੈਬ ਦੇ ਵਿੱਚ ਟੈਸਟ ਕੀਤਾ ਜਾਂਦਾ, ਬਕਾਇਦਾ ਵੈਰੀਫਾਈ ਕੀਤਾ ਜਾਂਦਾ ਹੈ, ਉਹਨਾਂ ਦੇ ਸੈਂਪਲਸ ਲਏ ਜਾਂਦੇ ਆ, ਉਸ ਤੋਂ ਬਾਅਦ ਹੀ ਉਹਨਾਂ ਨੂੰ ਕਸਟਮਰ ਦੇ ਲਈ ਆਪਣੇ ਸੈਲ ਕਰਨ ਦੇ ਲਈ ਉਹ ਰੈਡੀ ਹੁੰਦਾ ਹੈ, ਰਾਈਟ? ਸੋ ਇੱਥੇ ਹੈਗਾ ਜੀ ਸਾਰਾ ਸਮਾਨ ਆਪਣਾ ਗਟ ਹੈਲਥ ਮੈਨੇਜਮੈਂਟ ਦਾ, ਸਕਿਨ ਕੇਅਰ ਦਾ, ਬਾਇਓਸੈਲ, ਘਰ ਦਾ ਸਮਾਨ, ਹਾਊਸ ਕੇਅਰ ਜਿਹੜੀ, ਐਵਰੀਥਿੰਗ is.